ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਰਾਮਪੁਰਾ ਪਿੰਡ ਦੇ ਵਿੱਚ ਗੁਰਨਾਮ ਸਿੰਘ ਨਾਮ ਦਾ ਇੱਕ ਆਦਮੀ ਰਹਿੰਦਾ ਹੈ। ਦਿਹਾੜੀ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦਾ ਹੈ। ਪਰਿਵਾਰ ਦੇ ਵਿੱਚ ਉਸ ਦੀ ਪਤਨੀ, ਜਿਸ ਨੂੰ ਟੀਬੀ ਦੀ ਬਿਮਾਰੀ ਹੁੰਦੀ ਹੈ, ਅਤੇ ਉਸ ਦੀ ਇੱਕ ਬੇਟੀ ਜਸਮੀਤ ਕੌਰ ਹੈ। ਜਸਮੀਤ ਕੌਰ ਹਜੇ ਲਗਭਗ 13 ਕੁ ਸਾਲਾਂ ਦੀ ਹੈ ਕਿ ਉਸ ਨੂੰ ਪੜ੍ਹਾਈ ਦਾ ਬੜਾ ਸ਼ੌਂਕ ਹੈ। ਪੰਜਵੀਂ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਅਤੇ ਹਮੇਸ਼ਾ ਹੀ ਅਵਲ ਨੰਬਰ ਲੈ ਕੇ ਸਾਰਿਆਂ ਤੋਂ ਅੱਗੇ ਰਹਿੰਦੀ ਹੈ ਅਤੇ ਹਮੇਸ਼ਾ ਹੀ ਸਭ ਤੋਂ ਚੰਗੇ ਨੰਬਰ ਲਿਆ ਕੇ ਕਲਾਸ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ। ਪੜ੍ਹਾਈ ਤੋਂ ਇਲਾਵਾ ਬਾਕੀ ਕੰਮਾਂ ਦੇ ਵਿੱਚ ਵੀ ਸਭ ਤੋਂ ਅੱਗੇ ਹੈ। ਇੰਨੀ ਛੋਟੀ ਉਮਰ ਦੇ ਵਿੱਚ ਰੋਟੀਆਂ ਬਣਾਉਣਾ ਜਾਣਦੀ ਹੈ, ਰਸੋਈ ਦਾ ਲਗਭਗ ਸਾਰਾ ਕੰਮ ਕਰ ਲੈਂਦੀ ਹੈ। ਦੋਸਤੋ, ਸ਼ਾਇਦ ਇਸ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਪਈ। ਥੋੜਾ ਹੀ ਸਮਾਂ ਸੀ ਕਿ ਇਹਨਾਂ ਦੀਆਂ ਖੁਸ਼ੀਆਂ ਖਤਮ ਹੋ ਗਈਆਂ। ਇੱਕ ਆਦਮੀ ਸੁਲਤਾਨ ਸਿੰਘ, ਜੋ ਕਿ ਉਸੇ ਹੀ ਪਿੰਡ ਦੇ ਵਿੱਚ ਸਰਪੰਚ ਸੀ, ਪਿਛਲੇ 5 ਸਾਲ ਤੋਂ ਲਗਾਤਾਰ ਪਿੰਡ ਦਾ ਸਰਪੰਚ ਬਣਦਾ ਆ ਰਿਹਾ ਸੀ। ਇੱਥੋਂ ਤੱਕ ਕਿ ਉਸ ਦੇ ਖਿਲਾਫ ਵੀ ਕੋਈ ਖੜਾ ਨਹੀਂ ਹੁੰਦਾ ਸੀ। ਹਰ ਵਾਰ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਹੀ ਜਿੱਤ ਜਾਂਦਾ ਸੀ। ਜਦੋਂ ਕਦੋਂ ਵੀ ਉਸ ਦੇ ਖਿਲਾਫ ਕਿਸੇ ਦੀ ਖੜੇ ਹੋਣ ਦੀ ਜ਼ਰੂਰਤ ਹੁੰਦੀ, ਅਚਾਨਕ ਹੀ ਉਸ ਦੇ ਘਰ ਹਮਲਾ ਹੋ ਜਾਂਦਾ ਜਾਂ ਫਿਰ ਅਚਾਨਕ ਪੈਸੇ ਲੈ ਕੇ ਅਗਲਾ ਬੈਠ ਜਾਇਆ ਕਰਦਾ। ਐਸੇ ਤਰ੍ਹਾਂ ਸਭ ਪਾਸੇ ਆਪਣਾ ਦਬਦਬਾ ਬਣਾਈ ਰੱਖਦਾ ਸੀ। ਇਲਾਕੇ ਦੇ ਐਮਐਲਏ ਵੀ ਉਸ ਦੇ ਖਾਸ ਸਨ, ਮੰਤਰੀਆਂ ਤੱਕ ਜਾਣਕਾਰੀ ਸੀ, ਤਾਂ ਕਰਕੇ ਸ਼ਾਇਦ ਕੋਈ ਵੀ ਉਸ ਨਾਲ ਪੰਗਾ ਨਹੀਂ ਲੈਣਾ ਚਾਹੁੰਦਾ ਸੀ, ਬਲੈਕ ਕਰਦਾ ਸੀ। ਲੇਕਿਨ ਇੱਕ ਗੱਲ ਸਭ ਤੋਂ ਮਾੜੀ ਸੀ, ਪਿੰਡ ਦੀਆਂ ਧੀਆਂ ਭੈਣਾਂ ਤੇ ਨਜ਼ਰ ਰੱਖਿਆ ਕਰਦਾ ਸੀ, ਖਾਸ ਕਰਕੇ ਛੋਟੀਆਂ ਬੱਚੀਆਂ। ਕਈ ਬੱਚੀਆਂ ਉਸਨੇ ਐਸੇ ਤਰ੍ਹਾਂ ਪਰਿਵਾਰ ਸਮੇਤ ਗੁੰਮ ਕਰ ਦਿੱਤੀਆਂ ਸੀ, ਜਿਨ੍ਹਾਂ ਦਾ ਹਜੇ ਤੱਕ ਪਤਾ ਨਹੀਂ ਲੱਗਿਆ। ਉਸ ਦੇ ਖਿਲਾਫ ਤਾਂ ਪੁਲਿਸ ਵੀ ਰਿਪੋਰਟ ਲਿਖਣ ਤੋਂ ਡਰਦੀ ਸੀ। ਪੁਲਿਸ ਵੀ ਸੌਖਾ ਜਿਹਾ ਉਸ ਨੂੰ ਹੱਥ ਨਹੀਂ ਪਾਉਂਦੀ ਸੀ, ਭਲਾ ਜਿੰਨੇ ਮਰਜ਼ੀ ਕੇਸ ਉਸ ਦੇ ਖਿਲਾਫ ਹੋ ਜਾਣ। ਵੈਸੇ ਤਾਂ ਇੱਥੋਂ ਤੱਕ ਨੌਬਤ ਆਂਦੀ ਨਹੀਂ ਸੀ, ਕਦੇ ਵੀ ਉਸਨੇ ਆਪਣੇ ਖਿਲਾਫ ਕੇਸ ਨਹੀਂ ਹੋਣ ਦਿੱਤਾ। ਦੋਸਤੋ, ਸਮਾਂ ਬੀਤਦਾ ਹੈ। ਇਧਰੋਂ ਗੁਰਨਾਮ ਸਿੰਘ ਦੀ ਘਰਵਾਲੀ ਟੀਬੀ ਦੇ ਨਾਲ ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਮਾਂ ਦੇ ਜਾਣ ਮਗਰੋਂ ਵਿਚਾਰੀ ਜਸਮੀਤ ਕੌਰ ਆਪਣਾ ਅਤੇ ਆਪਣੇ ਪਿਤਾ ਦਾ ਧਿਆਨ ਰੱਖਦੀ ਹੈ। ਲੇਕਿਨ ਇਧਰੋਂ ਸੁਲਤਾਨ ਸਿੰਘ ਦੀ ਨਜ਼ਰ ਇਸ ਤੇ ਸੀ। ਆਪਣੇ ਘਰ ਦਿਹਾੜੀਏ ਵਜੋਂ ਆਏ ਗੁਰਨਾਮ ਸਿੰਘ ਨੂੰ ਦੇਖਦਾ ਹੈ, ਨਾਲ ਉਸ ਨੂੰ ਰੋਟੀ ਪਕੜਾਉਣ ਆਈ ਵਿਚਾਰੀ ਜਸਮੀਤ ਕੌਰ ਤੇ ਵੀ ਉਸ ਦੀ ਨਜ਼ਰ ਪੈ ਜਾਂਦੀ ਹੈ। ਮਾੜੀਆਂ ਨਜ਼ਰਾਂ ਨਾਲ ਦੇਖ ਰਿਹਾ ਹੈ। ਹਵਸੀ ਅੱਖਾਂ ਉਸ ਦੀਆਂ ਹਮੇਸ਼ਾ ਹੀ ਉਸ ਨੂੰ ਤੱਕਦੀਆਂ ਰਹਿੰਦੀਆਂ ਹਨ। ਕਈ ਦਿਨ ਆਪਣੇ ਆਪ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਨਹੀਂ, ਉਹ ਆਪਣੇ ਆਪ ਨੂੰ ਬਿਲਕੁਲ ਵੀ ਰੋਕ ਨਹੀਂ ਪਾਉਂਦਾ। ਸਮਾਂ ਆ ਚੁੱਕਿਆ ਹੈ, ਪਿੰਡ ਦੇ ਵਿੱਚ ਵੱਡੇ ਪੀਰ ਬਾਬੇ ਦਾ ਮੇਲਾ ਹੈ। ਦੂਰੋਂ ਨੇੜੋਂ ਪਿੰਡ ਵਾਲੇ ਅਤੇ ਸ਼ਹਿਰਾਂ ਵਾਲੇ ਇੱਥੇ ਆ ਰਹੇ ਹਨ। ਹਜ਼ਾਰਾਂ ਦੀ ਭੀੜ ਦਾ ਇਕੱਠ ਹੈ। ਪਛਾਣਨਾ ਔਖਾ ਹੈ ਕੌਣ ਕਿੱਥੇ ਘੁੰਮ ਰਿਹਾ ਹੈ। ਐਸੇ ਹੀ ਭੀੜ ਦੇ ਵਿੱਚ ਮੌਕਾ ਦੇਖ ਕੇ ਆਪਣਿਆਂ ਬੰਦਿਆਂ ਨੂੰ ਨਾਲ ਲੈ ਕੇ, ਆਪਣੇ ਖਾਸ-ਖਾਸ ਆਦਮੀਆਂ ਨੂੰ ਇਕੱਠਾ ਕਰਕੇ ਸੁਲਤਾਨ ਸਿੰਘ ਗੁਰਨਾਮ ਸਿੰਘ ਨੂੰ ਅਤੇ ਉਸ ਦੀ ਛੋਟੀ ਬੇਟੀ ਨੂੰ ਚੱਕ ਕੇ ਲਿਆਂਦਾ ਹੈ। ਨਹਿਰ ਵਾਲੇ ਪਾਸੇ ਕਮਾਦ ਵਿੱਚ ਲੈ ਜਾਂਦਾ ਹੈ।
ਬੱਚੀ ਨਾਲ ਗਲਤ ਕੰਮ ਕਰਦਾ ਹੈ। ਸਾਰੀ ਰਾਤ ਲੱਗਿਆ ਰਹਿੰਦਾ ਹੈ ਜਦੋਂ ਤੱਕ ਕਿ ਬੱਚੀ ਅੱਧ ਮਰੀ ਨਹੀਂ ਹੋ ਚੁੱਕੀ। ਬੱਚੀ ਰੋਂਦੀ ਹੈ, ਕੁਰਲਾਉਂਦੀ ਹੈ, ਚੀਕਾਂ ਮਾਰਦੀ ਹੈ, ਲੇਕਿਨ ਸ਼ਾਇਦ ਉੱਥੇ ਆਸ-ਪਾਸ ਕੋਈ ਵੀ ਨਹੀਂ ਸੀ ਜੋ ਕਿ ਉਸ ਦੀ ਮਦਦ ਕਰ ਸਕੇ। ਇਧਰੋਂ ਜਦੋਂ ਗੁਰਨਾਮ ਸਿੰਘ ਇਸ ਗੱਲ ਦਾ ਵਿਰੋਧ ਕਰਦਾ ਹੈ, ਉਹ ਆਪਣੀ ਬੱਚੀ ਨੂੰ ਬਚਾਉਣ ਵਾਸਤੇ ਹੱਥ ਪੈਰ ਮਾਰਦਾ ਹੈ। ਉਸ ਦਾ ਵੀ ਗਲਾ ਘੁੱਟ ਕੇ ਉਸ ਨੂੰ ਖੂਹ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ। ਨਹਿਰ ਦੇ ਕੋਲ ਲੱਗਦਾ ਖੂਹ, ਜਿਸ ਦੇ ਵਿੱਚ ਪਾਣੀ ਘੱਟ ਹੈ, ਪੱਥਰ ਜ਼ਿਆਦਾ ਹਨ, ਵਿੱਚ ਗੁਰਨਾਮ ਸਿੰਘ ਡਿੱਗ ਚੁੱਕਿਆ ਹੈ। ਇਧਰੋਂ ਸਾਰੀ ਰਾਤ ਗਲਤ ਕੰਮ ਕਰਕੇ ਵਿਚਾਰੀ ਅਧਮਰੀ ਜਸਮੀਤ ਕੌਰ ਨੂੰ ਉਸੇ ਹੀ ਖੂਹ ਦੇ ਵਿੱਚ ਗਲਾ ਘੋਟ ਕੇ ਅਧਮਰੀ ਹੋਣ ਤੋਂ ਬਾਅਦ ਸਿੱਟ ਦਿੱਤਾ ਜਾਂਦਾ ਹੈ। ਸੋਚ ਲੈਂਦੇ ਹਨ ਇਹਨਾਂ ਦੋਹਾਂ ਦਾ ਕੰਮ ਹੋ ਚੁੱਕਿਆ ਹੈ। ਸ਼ਾਇਦ ਉਹ ਉਹਨਾਂ ਦਾ ਆਖਰੀ ਦਿਨ ਸੀ ਜਦੋਂ ਕਿਸੇ ਪਿੰਡ ਵਾਲੇ ਨੇ ਉਹਨਾਂ ਨੂੰ ਦੇਖਿਆ ਹੋਵੇ। ਉਸ ਤੋਂ ਬਾਅਦ ਨਾ ਤਾਂ ਪਿੰਡ ਦੇ ਵਿੱਚ ਦਿਖਾਈ ਦਿੰਦੇ ਹਨ, ਨਾ ਹੀ ਉਹਨਾਂ ਬਾਰੇ ਕੋਈ ਗੱਲ ਕਰਦਾ ਹੈ, ਕਿਉਂਕਿ ਪਹਿਲਾਂ ਵੀ ਕਈ ਵਾਕਿਆ ਹੋ ਚੁੱਕੇ ਹਨ ਜਦੋਂ ਐਸੇ ਤਰ੍ਹਾਂ ਘਰ ਦੇ ਵਿੱਚੋਂ ਕੁੜੀਆਂ ਅਤੇ ਉਹਨਾਂ ਦੇ ਪਰਿਵਾਰ ਵਾਲੇ ਗਾਇਬ ਹੋ ਜਾਂਦੇ ਹਨ। ਸਭ ਪਿੰਡ ਵਾਲੇ ਜਾਣਦੇ ਹਨ ਕਿੱਧਰ ਗਈਆਂ ਹਨ, ਲੇਕਿਨ ਕੋਈ ਵੀ ਆਵਾਜ਼ ਨਹੀਂ ਚੁੱਕਦਾ। ਸਭ ਨੂੰ ਪਤਾ ਹੈ ਜੇਕਰ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ, ਜੇਕਰ ਇਸ ਦੇ ਖਿਲਾਫ ਬੋਲਣ ਦੀ ਜੁਰਤ ਵੀ ਕੀਤੀ, ਤਾਂ ਇੱਧਰੋਂ ਸੁਲਤਾਨ ਸਿੰਘ ਉਹਨਾਂ ਦੇ ਪਰਿਵਾਰ ਨਾਲ ਵੀ ਆਹੀ ਹਾਲ ਕਰੇਗਾ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਣਾ। ਇੱਥੇ ਕਿਸੇ ਪੁਲਿਸ ਦੀ ਨਹੀਂ ਚੱਲਦੀ, ਕੋਈ ਨਹੀਂ ਸੋਚਦਾ, ਕੋਈ ਨਹੀਂ ਦੇਖਦਾ ਅੱਗੇ ਕੌਣ ਹੈ। ਸਭ ਸੁਲਤਾਨ ਦੇ ਥੱਲੇ ਹਨ, ਸਭ ਸੁਲਤਾਨ ਨੂੰ ਰੱਬ ਮੰਨ ਚੁੱਕੇ ਹਨ, ਕੋਈ ਵੀ ਉਸ ਦੇ ਖਿਲਾਫ ਖੜਾ ਨਹੀਂ ਹੋ ਪਾਉਂਦਾ। ਇਧਰੋਂ ਵਿਚਾਰੀ ਜਸਮੀਤ ਕੌਰ ਖੂਹ ਦੇ ਵਿੱਚ ਪਈ ਹੈ, ਮਰਨ ਦਾ ਇੰਤਜ਼ਾਰ ਕਰ ਰਹੀ ਹੈ, ਲੇਕਿਨ ਸ਼ਾਇਦ ਰੱਬ ਨੇ ਉਸ ਵਾਸਤੇ ਕੋਈ ਹੋਰ ਕਿਸਮਤ ਰਚੀ ਸੀ। ਵਿਚਾਰੀ ਨੂੰ ਇੱਕ ਨਿਹੰਗ ਸਿੰਘ ਜੋ ਕਿ ਉਸੇ ਹੀ ਨਹਿਰ ਦੇ ਕਿਨਾਰੋਂ ਗੁਜ਼ਰ ਰਿਹਾ ਹੈ, ਉੱਥੋਂ ਕੱਢ ਲੈਂਦਾ ਹੈ। ਦੇਖਦਾ ਹੈ ਵਿਚਾਰੀ ਦੇ ਸਾਹ ਚੱਲ ਰਹੇ ਹਨ, ਖੂਹ ਦੇ ਵਿੱਚ ਸ਼ਾਇਦ ਗਲਤੀ ਨਾਲ ਡਿੱਗ ਪਈ ਹੋਵੇਗੀ, ਲੇਕਿਨ ਜਦੋਂ ਖੂਨ ਨਾਲ ਲੱਥਪੱਥ ਦੇਖਦਾ ਹੈ, ਜਦੋਂ ਸਾਰੇ ਸਰੀਰ ਤੇ ਖੂਨ ਦੇਖਦਾ ਹੈ, ਅੰਦਰ ਵੀ ਇੱਕ ਬੰਦਾ ਦੇਖਦਾ ਹੈ, ਤਾਂ ਉਸ ਨੂੰ ਸਮਝ ਆ ਜਾਂਦੀ ਹੈ ਗੱਲ ਕੋਈ ਵੱਡੀ ਹੈ, ਇੱਥੇ ਮਾਮੂਲੀ ਗੱਲ ਨਹੀਂ ਚੱਲ ਰਹੀ। ਉਸ ਨੂੰ ਇੰਜ ਵੀ ਪਤਾ ਹੈ ਪੁਲਿਸ ਦੇ ਕੋਲੋਂ ਕੁਝ ਨਹੀਂ ਹੋਣਾ, ਕਿਉਂਕਿ ਇਹ ਗੱਲ ਅੱਜ ਤੋਂ ਲਗਭਗ 25 ਸਾਲ ਪੁਰਾਣੀ ਹੈ। ਉਦੋਂ ਸ਼ਾਇਦ ਨਾ ਤਾਂ ਕੋਈ ਜ਼ਿਆਦਾ ਟੈਲੀਫੋਨ ਹੁੰਦੇ ਸਨ ਅਤੇ ਇੰਟਰਨੈਟ ਤਾਂ ਸ਼ਾਇਦ ਹੁੰਦਾ ਹੀ ਨਹੀਂ ਸੀ। ਉਹ ਵਿਚਾਰਾ ਉਸੇ ਨੂੰ ਉੱਥੋਂ ਚੱਕ ਕੇ ਦੂਰ ਸ਼ਹਿਰ ਦੇ ਵਿੱਚ ਚਲਾ ਜਾਂਦਾ ਹੈ, ਆਪਣੇ ਗੱਡੇ ਤੇ ਲੱਦ ਕੇ ਜੋ ਵੀ ਮਰ੍ਹਮ ਪੱਟੀਆਂ ਉਸ ਕੋਲ ਹੋਈਆਂ ਉੱਥੇ ਕਰ ਦਿੱਤੀਆਂ। ਬਾਅਦ ਦੇ ਵਿੱਚ ਸ਼ਹਿਰ ਦੇ ਵਿੱਚ ਹਸਪਤਾਲ 'ਚ ਉਸ ਨੂੰ ਭਰਤੀ ਕਰਾਇਆ ਜਾਂਦਾ ਹੈ। ਭਰਤੀ ਕਰਾ ਕੇ ਡਾਕਟਰ ਸਾਹਿਬ ਉਸ ਦਾ ਇਲਾਜ ਕਰਦੇ ਹਨ। ਕਈ ਦਿਨ ਉੱਥੇ ਭਰਤੀ ਰੱਖਿਆ ਜਾਂਦਾ ਹੈ। ਵਿਚਾਰਾ ਨਿਹੰਗ ਸਿੰਘ ਕਦੇ ਇੱਧਰੋਂ ਮੰਗ ਕੇ, ਕਦੇ ਉੱਧਰੋਂ ਮੰਗ ਕੇ ਚਾਰ ਛਿੱਲੜ ਇਕੱਠੇ ਕਰਦਾ ਹੈ। ਉਹਨਾਂ ਦੇ ਨਾਲ ਹੀ ਦਵਾਈਆਂ ਵਗੈਰਾ ਲੈ ਕੇ ਬੱਚੀ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰਦਾ ਹੈ। ਬੱਚੀ ਠੀਕ ਹੋ ਜਾਂਦੀ ਹੈ। ਬਾਅਦ ਦੇ ਵਿੱਚ ਆਪਣੇ ਨਾਲ ਉਸ ਨੂੰ ਗੁਰੂ ਘਰ ਲੈ ਜਾਂਦਾ ਹੈ ਅਤੇ ਉੱਥੇ ਲਿਜਾ ਕੇ ਆਪਣੇ ਕਮਰੇ ਦੇ ਵਿੱਚ ਰੱਖ ਲੈਂਦਾ ਹੈ। ਆਪ ਉਸੇ ਹੀ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹੈ ਅਤੇ ਬੱਚੀ ਨੂੰ ਪਾਲਣਾ ਪੋਸ਼ਣਾ ਸ਼ੁਰੂ ਕਰ ਦਿੰਦਾ ਹੈ। ਲਗਭਗ 6 ਮਹੀਨਿਆਂ ਦੇ ਵਿੱਚ ਬੱਚੀ ਠੀਕ ਹੋ ਚੁੱਕੀ ਹੈ, ਉਸ ਨੂੰ ਸੁੱਧ ਬੁੱਧ ਆ ਚੁੱਕੀ ਹੈ। ਆਪਣੇ ਪੁਰਾਣੇ ਸਮੇਂ ਨੂੰ ਯਾਦ ਕਰਕੇ, ਆਪਣੇ ਪਿਤਾ ਦੀ ਯਾਦ ਦੇ ਵਿੱਚ, ਆਪਣੇ ਨਾਲ ਹੋਏ ਗਲਤ ਉਸ ਪਲ ਦੀ ਯਾਦ ਦੇ ਵਿੱਚ ਵਿਚਾਰੀ ਰੋਂਦੀ ਰਹਿੰਦੀ ਹੈ। ਹਮੇਸ਼ਾ ਹੀ ਉਸ ਦੇ ਅੰਦਰ ਇੱਕ ਅੱਗ ਬਲ ਰਹੀ ਹੈ ਆਪਣੇ ਨਾਲ ਹੋਏ ਗਲਤ ਦਾ ਬਦਲਾ ਲੈਣ ਲਈ, ਆਪਣੇ ਆਪ ਨੂੰ ਇਨਸਾਫ ਦਿਵਾਉਣ ਲਈ। ਲੇਕਿਨ ਉਸ ਨੂੰ ਇਹ ਵੀ ਪਤਾ ਹੈ ਸਿਸਟਮ ਸੜ ਚੁੱਕਿਆ ਹੈ, ਸਿਸਟਮ ਇਹ ਮਨਜ਼ੂਰੀ ਨਹੀਂ ਦਿੰਦਾ ਵੀ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਗਰੀਬ ਬੰਦਾ ਇੱਕ ਅਮੀਰ ਬੰਦੇ ਦੇ ਖਿਲਾਫ ਲੜ ਪਾਵੇ। ਸ਼ਾਇਦ ਉਸ ਨੂੰ ਪਤਾ ਹੈ, ਤਾਂ ਹੀ ਕਰਕੇ ਚੁੱਪ ਹੈ। ਇਧਰੋਂ ਨਿਹੰਗ ਸਿੰਘ ਵੀ ਉਸ ਨੂੰ ਮਜ਼ਬੂਤ ਕਰਦਾ ਹੈ, ਬਾਣੀ ਬਾਣੇ ਦੀ ਪੱਕੀ ਕਰਦਾ ਹੈ, ਸਵੇਰੇ ਸ਼ਾਮ ਨਿਤਨੇਮ ਕਰਨਾ। ਬਾਕੀ ਬਚੇ ਸਮੇਂ ਦੇ ਵਿੱਚ ਵਿਚਾਰੀ ਪੜ੍ਹਿਆ ਕਰਦੀ ਹੈ, ਸਰਕਾਰੀ ਸਕੂਲ ਦੇ ਵਿੱਚ ਜਾਂਦੀ ਹੈ। ਇਧਰੋਂ scholarship ਮਿਲ ਚੁੱਕੀ ਹੈ, ਉਸ ਦੀ ਵਰਦੀ ਦਾ, ਕਾਪੀ ਪੈਨ ਦਾ ਖਰਚਾ ਉੱਥੋਂ ਨਿਕਲ ਰਿਹਾ ਹੈ। ਬੂਟ ਅਤੇ ਕੱਪੜੇ ਗੁਰੂ ਘਰ ਦੇ ਵਿੱਚ ਆਉਂਦੇ ਜਾਂਦੀਆਂ ਸੰਗਤਾਂ ਦੇ ਜਾਂਦੀਆਂ ਹਨ। ਐਸੇ ਤਰ੍ਹਾਂ ਚੱਲ ਰਿਹਾ ਹੈ। ਵਧੀਆ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੈ, ਮਾਸਟਰ ਵੀ ਜਦੋਂ ਤੱਕ ਹੋ ਸਕੇ ਉਸ ਦੀ ਮਦਦ ਕਰਦੇ ਹਨ। 12ਵੀਂ ਪਾਸ ਹੋ ਚੁੱਕੀ ਹੈ। ਅੱਗੇ ਉਸ ਦਾ ਸੁਪਨਾ ਹੈ ਵੀ ਮੈਂ ਪੁਲਿਸ ਦੇ ਵਿੱਚ ਜਾਵਾਂ ਅਤੇ ਮੇਰੇ ਨਾਲ ਜੋ ਗਲਤ ਹੋਇਆ ਹੈ ਉਸ ਦਾ ਮੈਂ ਬਦਲਾ ਲਵਾਂ। ਐਸੇ ਤਰ੍ਹਾਂ ਕਰਦੀ ਹੈ। ਅੱਗੋਂ ਕਾਲਜ ਦੇ ਵਿੱਚ ਚਲੀ ਜਾਂਦੀ ਹੈ, BA ਕਰਦੀ ਹੈ। BA ਕਰਨ ਤੋਂ ਬਾਅਦ ਪੁਲਿਸ ਦੇ ਐਗਜ਼ਾਮ ਭਰਦੀ ਹੈ। ਐਜ ਏ ਸਬ ਇੰਸਪੈਕਟਰ ਵਜੋਂ ਉਸ ਦੀ ਡਿਊਟੀ ਆ ਜਾਂਦੀ ਹੈ। ਦੇਖੋ ਕਿਸਮਤ, ਉਸ ਹੀ ਸ਼ਹਿਰ ਦੇ ਵਿੱਚ ਉਸ ਦੀ ਡਿਊਟੀ ਆਈ ਹੈ ਜਿੱਥੋਂ ਦੇ ਨੇੜਲੇ ਪਿੰਡ ਵਿੱਚ ਸ਼ਾਇਦ ਉਸ ਨਾਲ ਇੰਨੇ ਸਾਲ ਪਹਿਲਾਂ ਇਹ ਗਲਤ ਕੰਮ ਹੋਇਆ ਸੀ। ਅੱਗੋਂ ਕਿਉਂਕਿ ਗੁਰੂ ਘਰ ਦੇ ਵਿੱਚ ਪਲੀ ਵੱਡੀ ਹੈ, ਗੁਰੂ ਘਰ ਦੇ ਵਿੱਚ ਆਉਣ ਵਾਲੇ ਵੱਡੇ ਬੰਦਿਆਂ ਨਾਲ ਉਸ ਦੀ ਵਧੀਆ ਜਾਣ ਪਛਾਣ ਹੈ। ਕਈ ਲੋਕ ਉਸ ਦੇ ਨਾਲ ਹੋਏ ਵਾਕਿਆ ਬਾਰੇ ਜਾਣਦੇ ਹਨ, ਸਭ ਲੋਕਾਂ ਦੀ ਸਹਾਨੁਭੂਤੀ ਹੈ। ਐਸੇ ਤਰ੍ਹਾਂ ਕਰਦੇ ਕਰਦੇ ਆਪਣੀ ਡਿਊਟੀ ਨਿਭਾਉਂਦੀ ਹੈ ਅਤੇ ਆਪਣੇ ਨਿਹੰਗ ਸਿੰਘ ਪਿਤਾ ਦੇ ਨਾਲ ਉੱਥੇ ਕਈ ਵਾਰ ਗੁਰੂ ਘਰ ਦੇ ਵਿੱਚ ਸੇਵਾ ਵੀ ਕਰਿਆ ਕਰਦੀ ਹੈ। ਉਸ ਨੂੰ ਇੰਤਜ਼ਾਰ ਹੈ ਕੋਈ ਮੌਕਾ ਆਵੇ, ਕੋਈ ਪਲ ਆਵੇ, ਮੈਂ ਆਪਣੇ ਨਾਲ ਹੋਏ ਗਲਤ ਦਾ ਬਦਲਾ ਲਵਾਂ। ਸੀਨੇ ਦੇ ਵਿੱਚ ਅੱਗ ਹੈ, ਅੱਖਾਂ ਦੇ ਵਿੱਚ ਜਨੂੰਨ ਅਤੇ ਹੌਸਲਾ ਕੁਝ ਨਾ ਕੁਝ ਕਰ ਗੁਜ਼ਰਨ ਦਾ। ਚਲੋ ਅੱਜ ਮੌਕਾ ਆ ਚੁੱਕਿਆ ਹੈ। ਰਾਮਪੁਰਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਹੋ ਰਹੀ ਹੈ। ਉੱਥੇ ਕਈਆਂ ਨੇ ਫੋਨ ਕੀਤੇ ਹਨ ਅਤੇ ਪੁਲਿਸ ਨੂੰ ਬੁਲਾਉਣ ਵਾਸਤੇ ਕਿਹਾ ਹੈ। ਇਧਰੋਂ ਕਿਸੇ ਨਾਲ ਦੇ ਨੂੰ ਨਾ ਭੇਜ ਕੇ ਆਪ ਕਾਂਸਟੇਬਲਾਂ ਦੇ ਨਾਲ ਇੱਕ ਪੁਲਿਸ ਵਾਲੀ ਜੀਪ ਦੇ ਵਿੱਚ ਸਵਾਰ ਹੋ ਕੇ ਉੱਥੇ ਪਹੁੰਚ ਜਾਂਦੇ ਹਨ। ਜਿਵੇਂ ਹੀ ਪਹੁੰਚੇ, ਦੇਖਿਆ ਸੁਲਤਾਨ ਸਿੰਘ ਅੱਜ ਫੇਰ ਕਿਸੇ ਨਾਲ ਧੱਕਾ ਕਰ ਰਿਹਾ ਹੈ। ਅੱਜ ਫੇਰ ਇੱਕ ਗਰੀਬ ਦੀ ਵਾਰੀ ਆਈ ਹੈ ਜਿਸ ਦੀ ਜ਼ਮੀਨ ਤੇ ਕਬਜ਼ਾ ਲੈਣਾ ਚਾਹਿਆ ਹੈ। ਸ਼ਾਇਦ ਐਸੇ ਤਰ੍ਹਾਂ ਹੀ ਸੁਲਤਾਨ 10 ਕਿੱਲਿਆਂ ਤੋਂ ਅੱਜ 150 ਕਿੱਲੇ ਦਾ ਟੱਕ ਬਣਾ ਚੁੱਕਿਆ ਹੈ। ਅੱਜ ਉਸ ਦੇ ਅੱਗੇ ਬੋਲਣ ਵਾਲਾ ਕੋਈ ਨਹੀਂ ਹੈ। ਅੱਜ ਸਾਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਉਸ ਦੀ ਤੂਤੀ ਬੋਲਦੀ ਹੈ। ਕੋਈ ਉਸ ਦੇ ਖਿਲਾਫ ਖੜਾ ਨਹੀਂ ਹੁੰਦਾ। ਪੁਲਿਸ ਵਾਲਿਆਂ ਤੱਕ ਉਸ ਦੀ ਚੱਲਦੀ ਹੈ। ਕੋਈ ਵੀ ਉਸ ਤੋਂ ਉੱਤੇ ਨਹੀਂ ਹੈ। ਸਭ ਪਾਸੇ ਉਸ ਦਾ ਰੁਤਬਾ ਹੈ। ਸੁਲਤਾਨ ਸਿੰਘ ਚੌੜਾ ਹੋ ਕੇ ਉੱਥੇ ਆਪਣੀ ਗੱਦੇਦਾਰ ਕੁਰਸੀ ਦੇ ਉੱਪਰ ਬੈਠਾ ਹੈ, ਆਪਣੇ ਬੰਦਿਆਂ ਨੂੰ ਇਸ਼ਾਰੇ ਕਰ ਰਿਹਾ ਹੈ। ਅੱਗੋਂ ਪੰਚਾਇਤ ਦੇ ਉੱਪਰ ਦਬਾਅ ਪਾ ਰਿਹਾ ਹੈ ਕਿਸੇ ਤਰੀਕੇ ਨਾਲ ਜੋ ਇਹ ਮਸਲਾ ਹੈ ਉਸ ਦੇ ਹੱਕ ਦੇ ਵਿੱਚ ਆ ਜਾਵੇ। ਲੇਕਿਨ ਅੱਗੋਂ ਗਰੀਬ ਬੰਦੇ ਮੰਨਣ ਵਾਲੇ ਨਹੀਂ ਹਨ। ਕਿਵੇਂ ਮੰਨ ਜਾਣ? ਉਹਨਾਂ ਦੀ ਰੋਜੀ ਰੋਟੀ ਉਹਨਾਂ ਤੋਂ ਖੋਹੀ ਜਾ ਰਹੀ ਹੈ। ਇਕਲੌਤਾ 2.5 ਕਿੱਲੇ ਦਾ ਟੱਕ ਉਹਨਾਂ ਤੋਂ ਖੋਹਿਆ ਜਾ ਰਿਹਾ ਹੈ। ਸੁਲਤਾਨ ਗਲਤ ਤਰੀਕੇ ਦੇ ਨਾਲ ਕਾਗਜ਼ ਬਣਾ ਕੇ ਪਟਵਾਰੀ ਨੂੰ ਆਪਣੇ ਪੱਖ ਦੇ ਵਿੱਚ ਕਰਕੇ, ਤਹਿਸੀਲਦਾਰ ਨੂੰ ਆਪਣੇ ਪੱਖ ਦੇ ਵਿੱਚ ਕਰਕੇ ਇੱਥੇ ਖੜਾ ਹੈ। ਇੱਥੇ ਉਹਨਾਂ ਦੀ ਜ਼ਮੀਨ ਹੜੱਪਣ ਦੀ ਤਿਆਰੀ ਦੇ ਵਿੱਚ ਹੈ। ਅੱਗੋਂ ਜਿਵੇਂ ਹੀ ਜਸਮੀਤ ਕੌਰ ਆਈ, ਦੇਖਿਆ ਇੱਥੇ ਤਾਂ ਸੁਲਤਾਨ ਵਾਪਸ ਧੱਕਾ ਕਰ ਰਿਹਾ ਹੈ। ਅੱਗੋਂ ਗਰਜਦੀ ਆਵਾਜ਼ ਦੇ ਵਿੱਚ ਬੋਲਦੀ ਹੈ, ਸੁਲਤਾਨ ਸਿੰਘ, ਅੱਜ ਤੋਂ ਬਾਅਦ ਤੇਰਾ ਇੱਥੇ ਹੁਕਮ ਚੱਲਣਾ ਬੰਦ ਹੋ ਚੁੱਕਿਆ ਹੈ। ਤੇਰਾ ਉਹੀ ਹਸ਼ਰ ਕਰਾਂਗੀ ਜੋ ਤੂੰ ਮੇਰੇ ਨਾਲ ਅੱਜ ਤੋਂ ਠੀਕ 25 ਸਾਲ ਪਹਿਲਾਂ ਕੀਤਾ ਸੀ, ਜੋ ਤੂੰ ਮੇਰੇ ਪਿਤਾ ਦੇ ਨਾਲ ਕੀਤਾ। ਅੱਜ ਮੈਂ ਤੇਰੇ ਤੋਂ ਬਦਲਾ ਲੈਣ ਆਈ ਹਾਂ। ਸੁਲਤਾਨ ਦੀ ਕੁਰਸੀ ਤੇ ਬੈਠੇ ਦੇ ਪੈਰ ਹਿਲ ਚੁੱਕੇ ਹਨ। ਇੱਕਦਮ ਖੜਾ ਹੋ ਜਾਂਦਾ ਹੈ। ਅਚਾਨਕ ਦੇਖਿਆ ਅੱਗੋਂ ਉਹੀ ਜਸਮੀਤ ਕੌਰ, ਜਿਸ ਨੂੰ 25 ਸਾਲ ਪਹਿਲਾਂ ਆਪਣੇ ਇਹਨਾਂ ਹੱਥਾਂ ਦੇ ਨਾਲ ਗਲਾ ਘੋਟਿਆ ਸੀ, ਜਿਸ ਨੂੰ 25 ਸਾਲ ਪਹਿਲਾਂ ਗਲਤ ਕੰਮ ਕਰਕੇ ਖੂਹ ਦੇ ਵਿੱਚ ਸੁੱਟ ਦਿੱਤਾ ਸੀ, ਜਿਸ ਦੇ ਪਿਤਾ ਨੂੰ ਆਪਣੇ ਹੱਥੀਂ ਗੱਡੀ ਚੜਾਇਆ ਸੀ, ਅੱਜ ਸਾਹਮਣੇ ਖੜੀ ਹੈ। ਚੰਡੀ ਦਾ ਰੂਪ ਬਣ ਕੇ ਲਾਲ ਅੱਖਾਂ ਦੇ ਨਾਲ ਉਸ ਨੂੰ ਘੂਰ ਰਹੀ ਹੈ। ਉਸ ਨੂੰ ਕਾਂਬਾ ਛਿੜ ਚੁੱਕਿਆ ਹੈ। ਉਸ ਦੇ ਗੁਨਾਹ ਸਾਹਮਣੇ ਖੜੇ ਹਨ। ਗੁਨਾਹ ਹੁਣ ਕਬੂਲਣੇ ਪੈਣੇ ਹਨ। ਬਿਨਾਂ ਗੁਨਾਹ ਕਬੂਲੇ ਸ਼ਾਇਦ ਹੁਣ ਸਰਨਾ ਨਹੀਂ ਹੈ। ਪਿੰਡ ਵਾਲੇ ਵੀ ਹੈਰਾਨ ਹਨ, ਇਹ ਤਾਂ ਜਸਮੀਤ ਕੌਰ ਹੈ, ਇੰਨੇ ਸਾਲ ਪਹਿਲਾਂ ਇੱਥੋਂ ਅਚਾਨਕ ਗਾਇਬ ਹੋ ਚੁੱਕੀ ਸੀ। ਉਸ ਨੂੰ ਦੇਖ ਕੇ ਪਿੰਡ ਦੀਆਂ ਔਰਤਾਂ, ਜੋ ਕਿ ਸ਼ਾਇਦ ਦੂਰੋਂ ਇਹ ਸਾਰਾ ਕੁਝ ਦੇਖ ਰਹੀਆਂ ਸੀ, ਕੋਲੇ ਆ ਚੁੱਕੀਆਂ ਹਨ। ਸਭ ਲੋਕ ਇਕੱਠੇ ਹੋ ਚੁੱਕੇ ਹਨ। ਬਿਲਕੁਲ ਅੱਜ ਸੁਲਤਾਨ ਦੇ ਖਿਲਾਫ ਇਸ ਤਰ੍ਹਾਂ ਲੋਕ ਇਕੱਠੇ ਹੋ ਚੁੱਕੇ ਹਨ। ਸਾਰਿਆਂ ਦੇ ਵਿੱਚ ਏਕਾ ਹੈ। ਸਭ ਲੋਕ ਚਾਹੁੰਦੇ ਹਨ ਅੱਜ ਸੁਲਤਾਨ ਦਾ ਅੰਤ ਹੋ ਜਾਵੇ। ਲੇਕਿਨ ਅੱਗੋਂ ਉਹ ਵੀ ਕੋਈ ਕੱਚਾ ਖਿਡਾਰੀ ਨਹੀਂ ਹੈ। ਉਸਨੇ ਵੀ ਪਤਾ ਨਹੀਂ ਇਸ ਤਰ੍ਹਾਂ ਦੇ ਕਿੰਨੇ ਪੁਲਿਸ ਵਾਲੇ ਇੱਧਰ ਤੋਂ ਉੱਧਰ ਕੀਤੇ ਹਨ, ਕਿੰਨੇ ਲੋਕ ਕਿਸ ਤਰ੍ਹਾਂ ਦੱਬੇ ਹਨ। ਕੋਈ ਆਮ ਇਨਸਾਨ ਨਹੀਂ ਹੈ। ਅੰਧਾ ਪੈਸਾ ਹੈ, ਉੱਤੋਂ ਇੰਨੀ ਰਾਜਨੀਤਿਕ ਪਾਵਰ। ਆਪਣੇ ਯਾਰ ਐਮਐਲਏ ਨੂੰ ਫੋਨ ਲਗਾਉਂਦਾ ਹੈ, ਆਹ ਦੇਖ ਇੱਥੇ ਕੀ ਹੋ ਰਿਹਾ ਹੈ, ਇੱਕ ਦੋ ਕੌੜੀ ਦੀ ਪੁਲਿਸ ਵਾਲੀ ਮੇਰੇ ਤੇ ਰੋਅਬ ਮਾਰ ਰਹੀ ਹੈ, ਮੈਨੂੰ ਆਖਦੀ ਹੈ ਵੀ ਇੱਥੇ ਮੇਰਾ ਅੰਤ ਆ ਚੁੱਕਿਆ ਹੈ, ਮੇਰੇ ਇਲਾਕੇ ਦੇ ਵਿੱਚ ਆ ਕੇ ਮੇਰੇ ਤੇ ਬੜ੍ਹਕਾਂ ਮਾਰਦੀ ਹੈ, ਇਸ ਨੂੰ ਟਿਕਾਓ, ਨਹੀਂ ਤਾਂ ਮੈਂ ਆਪਣੇ ਤਰੀਕੇ ਨਾਲ ਹੈਂਡਲ ਕਰਾਂਗਾ। ਬਾਅਦ ਦੇ ਵਿੱਚ ਨਾ ਕਹੀਂ ਵੀ ਖਬਰਾਂ ਦੇ ਵਿੱਚ ਇੱਥੇ ਕੁਝ ਹੋਰ ਚੱਲ ਰਿਹਾ ਹੈ, ਦੇਖ ਲੈ, ਆਪਣੇ ਹਿਸਾਬ ਨਾਲ ਦੇਖ ਲੈ। ਅੱਗੋਂ ਐਮਐਲਏ ਮੁੱਖ ਮੰਤਰੀਆਂ ਤੱਕ ਫੋਨ ਕਰਦਾ ਹੈ। ਉੱਤੋਂ ਜਿਵੇਂ ਹੀ ਪਤਾ ਲੱਗਿਆ ਵੀ ਇਹ ਵੀ ਕੋਈ ਆਮ ਇਨਸਾਨ ਨਹੀਂ ਹੈ, ਇਸ ਦੀ ਉੱਤੋਂ ਤੱਕ ਜਾਣਕਾਰੀ ਹੈ, ਇਹ ਮੁੱਖ ਮੰਤਰੀ ਸਾਹਿਬ ਦੇ ਨੇੜੇ ਦੇ ਹਨ, ਉਸੇ ਹੀ ਪਿੰਡ ਦੇ ਮੁੱਖ ਮੰਤਰੀ ਸਾਹਿਬ ਹਨ ਜਿੱਥੋਂ ਦਾ ਇਸ ਦਾ ਪਿਤਾ ਨਿਹੰਗ ਸਿੰਘ ਹੈ, ਪੂਰੀ ਜਾਣਕਾਰੀ ਹੈ। ਉਹ ਅੱਗੋਂ ਇਸ ਦਾ ਤਬਾਦਲਾ ਨਹੀਂ ਕਰਨਗੇ, ਅੱਗੋਂ ਕੋਈ ਵੀ ਆਸਾਰ ਨਹੀਂ ਹਨ। ਇੱਥੇ ਜਿਵੇਂ ਹੀ ਇਹ ਸਾਰਾ ਕੁਝ ਸੁਣਿਆ, ਸੁਲਤਾਨ ਨੂੰ ਆਪਣਾ ਅੰਤ ਸਾਹਮਣੇ ਦਿਖ ਰਿਹਾ ਹੈ। ਸਾਹਮਣੇ ਆਪਣੇ ਕਾਲ ਨੂੰ ਖੜੀ ਦੇਖ ਅਚਾਨਕ ਬੌਂਦਲ ਜਾਂਦਾ ਹੈ। ਇਹ ਜੋ 2.5 ਕਿੱਲੇ ਵਾਲਾ ਮਸਲਾ ਹੈ, ਇਸ ਨੂੰ ਵਿਚਾਲੇ ਛੱਡ ਕੇ ਆਪਣੀ ਕਾਰ ਚੱਕ ਕੇ ਉੱਥੋਂ ਭੱਜ ਜਾਂਦਾ ਹੈ। ਹੁਣ ਇੱਕ ਆਪਣੀ ਪਹਿਲੀ ਜਿੱਤ ਨੂੰ ਲੈ ਕੇ ਬੜੀ ਖੁਸ਼ ਹੈ। ਬੜਾ ਪਿੰਡ ਦੇ ਵਿੱਚ ਆਨੰਦ ਦਾ ਮਾਹੌਲ ਹੈ, ਕਿਉਂਕਿ ਕਿੰਨੇ ਸਾਲਾਂ ਬਾਅਦ ਸ਼ਾਇਦ ਅੱਜ ਇੱਕ ਪਹਿਲਾ ਮੌਕਾ ਹੈ ਜਦੋਂ ਫੈਸਲਾ ਕਿਸੇ ਗਰੀਬ ਦੇ ਹੱਕ ਦੇ ਵਿੱਚ ਹੋਇਆ ਹੈ, ਜਦੋਂ ਅੱਜ ਕਿਸੇ ਗਰੀਬ ਦੀ ਜ਼ਮੀਨ ਸੁਲਤਾਨ ਦੇ ਹੱਥ ਤੋਂ ਬਾਅਦ ਬਚ ਚੁੱਕੀ ਹੈ। ਸੁਲਤਾਨ ਦੀਆਂ ਮਾੜੀਆਂ ਨਜ਼ਰਾਂ ਤੋਂ ਬਾਅਦ ਅੱਜ ਪਹਿਲੀ ਵਾਰ ਹੈ ਜਦੋਂ ਸ਼ਾਇਦ ਕੋਈ ਆਪਣੇ ਆਪ ਨੂੰ ਬਚਾ ਸਕਿਆ ਹੈ। ਸ਼ਾਇਦ ਕਾਲ ਦਾ ਅੰਤ ਨੇੜੇ ਹੈ। ਸਭ ਲੋਕ ਉਸ ਨੂੰ ਦੇਖਦੇ ਹਨ, ਸਭ ਲੋਕ ਉਸ ਨੂੰ ਸੁਣਨਾ ਚਾਹੁੰਦੇ ਹਨ, ਕਿਵੇਂ ਬਚੀ? ਅੱਗੋਂ ਆਖਦੀ ਹੈ, ਮੈਨੂੰ ਕੱਲੇ ਕੱਲੇ ਦੱਸੋ, ਤੁਹਾਡੇ ਨਾਲ ਜੋ ਵੀ ਧੱਕਾ ਹੋਇਆ ਹੈ, ਜੋ ਵੀ ਇਨਸਾਨ ਤੁਹਾਡੀ ਜ਼ਿੰਦਗੀ ਨੂੰ ਖਰਾਬ ਕਰਦਾ ਹੈ, ਮੈਨੂੰ ਦੱਸੋ, ਅਸੀਂ ਉਸ ਨਾਲ ਕਾਨੂੰਨੀ ਤਰੀਕੇ ਨਾਲ ਬਦਲਾ ਲਵਾਂਗੇ। ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਮੈਂ ਤੁਹਾਡੀ ਆਪਣੀ ਧੀ ਹਾਂ। ਮੇਰੇ ਨਾਲ ਖੁਦ ਨਾਲ ਗਲਤ ਹੋਇਆ ਹੈ, ਮੈਂ ਆਪਣਾ ਬਦਲਾ ਲਵਾਂਗੀ। ਨਾਲ ਤੁਸੀਂ ਦੱਸੋ ਤੁਹਾਡੇ ਨਾਲ ਕੀ ਹੋਇਆ ਹੈ, ਆਪਾਂ ਸਭ ਮਿਲ ਕੇ ਸੁਲਤਾਨ ਦੇ ਖਿਲਾਫ ਲੜਾਂਗੇ। ਅੱਗੋਂ ਸਾਰੇ ਇਕੱਲਾ ਇਕੱਲਾ ਕਰਕੇ ਬੋਲਣ ਲੱਗ ਜਾਂਦੇ ਹਨ, ਮੇਰੀ ਧੀ ਦੇ ਨਾਲ ਇਸਨੇ ਆਹ ਕੰਮ ਕੀਤਾ, ਬਾਅਦ ਦੇ ਵਿੱਚ ਉਹ ਵੀ ਨਹੀਂ ਆਈ। ਕੋਈ ਆਖਦਾ ਹੈ ਮੇਰੀ ਨੂੰਹ ਉਸ ਦਿਨ ਤੋਂ ਗਾਇਬ ਹੈ, ਕੋਈ ਆਖਦਾ ਹੈ ਮੇਰੀ ਜ਼ਮੀਨ ਦਬ ਲਈ ਹੈ। ਸਭ ਇੱਕੋ ਸੁਰ ਦੇ ਵਿੱਚ ਆਖਦੇ ਹਨ, ਅਸੀਂ ਧੀਏ ਤੇਰੇ ਨਾਲ ਹਾਂ, ਲੇਕਿਨ ਸਾਡੇ ਪਰਿਵਾਰ ਹਨ, ਦੇਖਣੀ ਕਿਤੇ ਸਾਡੇ ਤੇ ਕੋਈ ਆਂਚ ਨਾ ਆਵੇ। ਅੱਗੋਂ ਆਖਦੀ ਹੈ, ਜੇਕਰ ਤੁਸੀਂ ਸੱਚਮੁੱਚ ਮੇਰੇ ਨਾਲ ਹੋ, ਮੈਂ ਵਾਅਦਾ ਕਰਦੀ ਹਾਂ ਮੇਰੇ ਜਿਉਂਦੇ ਜੀ ਤੁਹਾਨੂੰ ਕੁਝ ਨਹੀਂ ਹੋਣ ਦੇਵਾਂਗੀ। ਜਦੋਂ ਤੱਕ ਮੈਂ ਇਸ ਵਰਦੀ ਦੇ ਵਿੱਚ ਹਾਂ, ਜਦੋਂ ਤੱਕ ਮੇਰੇ ਸਾਹ ਚੱਲਦੇ ਹਨ, ਮੈਂ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦੀ। ਤੁਸੀਂ ਚਿੰਤਾ ਨਾ ਕਰੋ, ਅੱਜ ਤੋਂ ਬਾਅਦ ਉਸ ਮਾੜੇ ਇਨਸਾਨ ਦੀ ਇੱਥੇ ਇੱਕ ਵੀ ਨਹੀਂ ਚੱਲਣੀ। ਚਲੋ, ਪੁਲਿਸ ਥਾਣੇ ਆ ਚੁੱਕੀ ਹੈ। ਜੋ ਜੋ ਵੀ ਪਿੰਡ ਵਾਲਿਆਂ ਦੇ ਬਿਆਨ ਸਨ, ਜੋ ਜੋ ਉਹਨਾਂ ਦੇ ਕੋਲ ਸੁਲਤਾਨ ਦੇ ਖਿਲਾਫ ਸਬੂਤ ਸਨ, ਸਭ ਇਕੱਠੇ ਕਰ ਚੁੱਕੀ ਹੈ। ਇੱਕ ਵੱਡੀ ਚਾਰਜ ਸ਼ੀਟ ਬਣਾਈ ਜਾਂਦੀ ਹੈ। ਕੋਰਟ ਦੇ ਵਿੱਚ ਅਗਲੇ ਹੀ ਦਿਨ ਸਾਰਾ ਕੁਝ ਪੇਸ਼ ਕਰ ਦਿੱਤਾ ਜਾਂਦਾ ਹੈ। ਕੋਰਟ ਸਾਰਾ ਕੁਝ ਦੇਖਦੇ ਉਸ ਦੇ ਬਾਹਰ ਜਾਣ ਤੇ ਬੈਨ ਲਗਾ ਦਿੰਦਾ ਹੈ। ਇਧਰੋਂ ਆਪਣੀਆਂ ਜਾਣਕਾਰੀਆਂ ਇਸਤੇਮਾਲ ਕਰਦੀ ਹੈ। ਐਸਪੀ ਸਾਹਿਬ ਜੋ ਕਿ ਉਸ ਦੀ ਮੰਨਦੇ ਹਨ ਅਤੇ ਦੇਖਦੇ ਹਨ ਵੀ ਸੱਚਮੁੱਚ ਕੁੜੀ ਇਮਾਨਦਾਰ ਹੈ। ਇਹਨਾਂ ਸਭ ਦੇਖ ਕੇ ਸੁਲਤਾਨ ਦੇ ਹਾਊਸ ਅਰੈਸਟ ਦੇ ਆਰਡਰ ਦੇ ਦਿੰਦੇ ਹਨ। ਹੁਣ ਕੋਰਟ ਦੇ ਵਿੱਚੋਂ ਅਤੇ ਐਸਪੀ ਸਾਹਿਬ ਦੇ ਆਰਡਰ ਦੇ ਬਾਅਦ ਸੁਲਤਾਨ ਸਿੰਘ ਆਪਣੇ ਪਿੰਡ ਤੋਂ ਬਾਹਰ ਨਹੀਂ ਨਿਕਲ ਸਕਦਾ। ਇੱਥੋਂ ਤੱਕ ਕਿ ਉਸ ਦੇ ਘਰ ਦੇ ਗੇਟ ਅੱਗੇ ਪੁਲਿਸ ਖੜੀ ਹੈ, ਅੰਦਰ ਰਹਿਣਾ ਪੈਂਦਾ ਹੈ। ਹੁਣ ਉਸ ਦੀਆਂ ਸ਼ਕਤੀਆਂ ਖਤਮ ਹੋ ਰਹੀਆਂ ਹਨ। ਬੌਖਲਾਇਆ ਫਿਰਦਾ ਹੈ, ਕਦੇ ਇੱਧਰ ਫੋਨ ਕਰਦਾ ਹੈ, ਕਦੇ ਉੱਧਰ, ਲੇਕਿਨ ਦਾਲ ਨਹੀਂ ਗਲਦੀ। ਲੇਕਿਨ ਕੋਈ ਵੀ ਉਸ ਨੂੰ ਸੁਣਨ ਤੱਕ ਤਿਆਰ ਨਹੀਂ ਹੈ। ਸ਼ਾਇਦ ਉਸ ਦੇ ਪਾਪਾਂ ਦਾ ਘੜਾ ਭਰ ਚੁੱਕਿਆ ਹੈ। ਅੱਜ ਸ਼ਾਇਦ ਉਸ ਦੇ ਅੰਤ ਦਾ ਦਿਨ ਹੈ। ਲੇਕਿਨ ਸੁਲਤਾਨ ਵੀ ਕੱਚਾ ਖਿਡਾਰੀ ਨਹੀਂ ਹੈ, ਉਹ ਵੀ ਇੰਨੀ ਛੇਤੀ ਕਿਤੇ ਡਿੱਗਣ ਵਾਲਾ ਨਹੀਂ ਹੈ। ਪੁਰਾਣਾ ਬੋਹੜ ਹੈ, ਉਸ ਨੂੰ ਥੱਲੇ ਡੇਗਣ ਵਾਸਤੇ ਜ਼ੋਰ ਚਾਹੀਦਾ ਹੈ। ਉਸ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹਨ। ਹੁਣ ਜਸਮੀਤ ਨੇ ਸੁਲਤਾਨ ਨੂੰ ਤਾਂ ਕਾਬੂ ਕਰ ਲਿਆ ਹੈ, ਲੇਕਿਨ ਉਹ ਚਾਰ ਬੰਦੇ ਜੋ ਕਿ ਉਸ ਦਿਨ ਮੇਲੇ ਵਾਲੇ ਦਿਨ ਉਸ ਨੂੰ ਉੱਥੋਂ ਚੱਕ ਕੇ ਲਿਆਏ ਹਨ, ਜੋ ਕਿ ਉਸ ਦਿਨ ਸੁਲਤਾਨ ਦੇ ਪੱਖ ਦੇ ਵਿੱਚ ਸਨ, ਉਹਨਾਂ ਚਾਰਾਂ ਨੂੰ ਫੜਨਾ ਬਹੁਤ ਲਾਜ਼ਮੀ ਹੈ। ਉਹਨਾਂ ਦੇ ਵਿੱਚੋਂ ਦੋ ਤਾਂ ਸੁਲਤਾਨ ਦੇ ਬਹੁਤ ਖਾਸ ਹਨ। ਜਦੋਂ ਤੱਕ ਇਹ ਲੋਟ ਨਹੀਂ ਆਉਂਦੇ, ਜਦੋਂ ਤੱਕ ਇਹਨਾਂ ਦਾ ਕੁਝ ਨਹੀਂ ਬਣਦਾ, ਅੱਗੋਂ ਸ਼ਾਇਦ ਸੁਲਤਾਨ ਦਾ ਵੀ ਕੁਝ ਵਿਗਾੜਨਾ ਔਖਾ ਹੈ।
ਇੱਕ ਇੱਕ ਕਰਕੇ ਇਹਨਾਂ ਦੇ ਖਿਲਾਫ ਐਕਸ਼ਨ ਲੈਣੀ ਸ਼ੁਰੂ ਕਰਦੀ ਹੈ। ਇਹਨਾਂ ਦੇ ਖਿਲਾਫ ਸਬੂਤ ਇਕੱਠੇ ਕਰਦੀ ਹੈ। 24 ਘੰਟੇ ਦੇ ਅੰਦਰ ਅੰਦਰ ਅਰੈਸਟ ਵਾਰੰਟ ਜਾਰੀ ਹੋ ਜਾਂਦਾ ਹੈ। ਇੱਕ ਨੂੰ ਰਾਮਪੁਰਾ ਦੇ ਪਿੰਡ ਦੇ ਵਿੱਚ ਹੀ ਕਾਬੂ ਕਰ ਲਿਆ ਜਾਂਦਾ ਹੈ। ਇੱਕ ਆਪਣੇ ਸਹੁਰੇ ਪਿੰਡ ਬੈਠਾ ਦਾਰੂ ਪੀਂਦਾ ਖੇਤ ਦੇ ਵਿੱਚ ਚੁੱਕ ਲਿਆ ਜਾਂਦਾ ਹੈ। ਬਾਕੀ ਇੱਕ ਰਾਜਸਥਾਨ ਭੱਜਣ ਦੀ ਤਿਆਰੀ ਦੇ ਵਿੱਚ ਸੀ, ਉਸ ਨੂੰ ਅਬੋਹਰ ਰੋਡ ਤੋਂ ਫੜ ਲਿਆ ਜਾਂਦਾ ਹੈ। ਅਤੇ ਚੌਥਾ, ਜੋ ਕਿ ਸਭ ਤੋਂ ਸ਼ਾਤਰ ਸੀ, ਸ਼ਮਸ਼ੇਰ ਸਿੰਘ, ਉਹ ਅੱਗੇ ਨੇਪਾਲ ਦੇ ਵਿੱਚ ਬੈਠਾ ਹੈ। ਉੱਥੇ ਬੈਠਾ ਬਲੈਕ ਕਰਦਾ ਹੈ। ਉਸ ਦੇ ਖਿਲਾਫ ਸ਼ਾਇਦ ਐਕਸ਼ਨ ਲੈਣ ਦੀ ਪੰਜਾਬ ਪੁਲਿਸ ਦੀ ਪਹਿਲੀ ਕਾਰਵਾਈ ਹੋਵੇਗੀ, ਜਦੋਂ ਕਿ ਆਪਣੇ ਦੇਸ਼ ਤੋਂ ਬਾਹਰ ਜਾ ਕੇ ਦੂਜੇ ਦੇਸ਼ ਦੇ ਵਿੱਚ ਕਾਰਵਾਈ ਪਾਈ ਜਾਂਦੀ ਹੈ। ਨੇਪਾਲ ਪੁਲਿਸ ਦੇ ਨਾਲ ਸੰਪਰਕ ਬਣਾਏ ਜਾਂਦੇ ਹਨ। ਅੱਗੋਂ ਨੇਪਾਲ ਦੀ ਪੁਲਿਸ ਉਸ ਨੂੰ ਬਾਰਡਰ ਦੇ ਕੋਲੋਂ ਚੱਕ ਲੈਂਦੀ ਹੈ। ਚਾਰੇ ਹੱਥ ਵੱਢ ਦਿੱਤੇ ਹਨ। ਸੁਲਤਾਨ ਨਿਹੱਥਾ ਹੋ ਚੁੱਕਿਆ ਹੈ। ਉਸ ਦੇ ਕੋਲ ਹੁਣ ਆਪਣੇ ਖਾਸ ਬੰਦੇ ਨਹੀਂ ਹਨ, ਉਹ ਬੰਦੇ ਜੋ ਕਿ ਹਰ ਮੁਸੀਬਤ ਦੇ ਵਿੱਚੋਂ ਉਸ ਨੂੰ ਬਚਾਇਆ ਕਰਦੇ ਸਨ। ਆਪਣੇ ਆਪ ਨੂੰ ਨਿਢਾਲ ਦੇਖਦਾ ਹੈ। ਅੱਗੋਂ ਮਾਫੀਆਂ ਮੰਗਣ ਦੇ ਇਲਾਵਾ ਉਸ ਕੋਲ ਕੁਝ ਨਹੀਂ ਹੈ। ਅਗਲੇ ਹੀ ਦਿਨ ਆਪਣੇ ਘਰ ਆਈ ਜਸਮੀਤ ਕੌਰ ਦੇ ਪੈਰੀਂ ਪੈ ਜਾਂਦਾ ਹੈ। ਧੀਏ, ਮੈਂ ਤੇਰੇ ਪਿਓ ਦੀ ਉਮਰ ਦਾ ਹਾਂ, ਮੰਨਿਆ ਮੈਂ ਤੇਰੇ ਅਤੇ ਤੇਰੇ ਪਿਓ ਨਾਲ ਬਹੁਤ ਗਲਤ ਕੀਤਾ, ਲੇਕਿਨ ਮੈਨੂੰ ਮਾਫ ਕਰ ਦੇ। ਅੱਗੋਂ ਉਸ ਨੂੰ ਇਸ ਤਰ੍ਹਾਂ ਗਿੜਗਿੜਾਉਂਦਾ ਦੇਖ ਜਸਮੀਤ ਕੌਰ ਹੱਸ ਕੇ ਬੋਲਦੀ ਹੈ, ਅੱਛਾ ਮਾਫੀ, ਇੰਨੇ ਵੱਡੇ ਗੁਨਾਹ ਤੋਂ ਬਾਅਦ ਜਦੋਂ ਤੂੰ ਪਿੰਡ ਦੀਆਂ ਇੰਨੀਆਂ ਧੀਆਂ, ਇੰਨੇ ਲੋਕ ਇੱਥੋਂ ਗਾਇਬ ਕਰ ਦਿੱਤੇ ਹਨ, ਇੰਨੇ ਲੋਕ ਤੂੰ ਖੂਹਾਂ ਦੇ ਵਿੱਚ ਸੁੱਟ ਦਿੱਤੇ ਹਨ, ਇੰਨੇ ਲੋਕ ਤੇਰੀ ਇਸ ਹਵੇਲੀ ਦੇ ਵਿੱਚ ਥੱਲੇ ਦਫਨ ਹਨ, ਉਹਨਾਂ ਸਾਰਿਆਂ ਦੇ ਸਬੂਤ ਇਕੱਠੇ ਕਰਨ ਆਈ ਹਾਂ। ਅੱਜ ਤੋਂ ਬਾਅਦ ਤੇਰਾ ਇੱਥੇ ਕੁਝ ਨਹੀਂ ਲੱਭਣਾ, ਤੂੰ ਇੱਥੇ ਅੱਜ ਤੋਂ ਬਾਅਦ ਖਤਮ ਹੈ, ਅੱਜ ਤੋਂ ਬਾਅਦ ਤੇਰਾ ਇਸ ਪਿੰਡ ਦੇ ਵਿੱਚ ਨਾਮੋ ਨਿਸ਼ਾਨ ਨਹੀਂ ਰਹਿਣਾ। ਉੱਥੇ ਖੁਦਾਈ ਕਰਨ ਦੇ ਹੁਕਮ ਜਾਰੀ ਕਰ ਦਿੰਦੀ ਹੈ। ਨਾਲ ਖੜੇ ਲੋਕ ਉੱਥੇ ਹਵੇਲੀ ਦੀਆਂ ਕੰਧਾਂ ਦੇ ਕੋਲ ਖਾਲੀ ਜਗ੍ਹਾ ਦੇ ਵਿੱਚ ਖੁਦਾਈ ਕਰਨ ਲੱਗ ਜਾਂਦੇ ਹਨ। ਕਮਰਿਆਂ ਦੇ ਫਰਸ਼ ਪਾੜ ਦਿੱਤੇ ਜਾਂਦੇ ਹਨ, ਲੇਕਿਨ ਸਾਰੇ ਜਣੇ ਹੈਰਾਨ ਹੋ ਚੁੱਕੇ ਹਨ। ਥੱਲੋਂ ਕਈ ਆਦਮੀਆਂ ਦੀਆਂ, ਕਈ ਔਰਤਾਂ ਦੀਆਂ, ਜਵਾਨ ਕੁੜੀਆਂ ਦੀ ਅਸਥੀਆਂ ਲੱਭਦੀਆਂ ਹਨ। ਥੱਲੇ ਕੰਕਾਲਾਂ ਦੇ ਢੇਰ ਲੱਗ ਚੁੱਕੇ ਹਨ। ਦਰਅਸਲ ਇਹ ਹਵੇਲੀ ਨਹੀਂ, ਇੱਕ ਜਿਉਂਦਾ ਜਾਗਦਾ ਕਬਰਿਸਤਾਨ ਸੀ, ਜਿੱਥੇ ਪਤਾ ਨਹੀਂ ਕਿੰਨੀਆਂ ਮਾਸੂਮ ਕੁੜੀਆਂ ਦੀਆਂ, ਉਹਨਾਂ ਦੇ ਘਰ ਵਾਲਿਆਂ ਦੀਆਂ ਇੱਥੇ ਕੰਕਾਲ ਪਏ ਹਨ, ਜਿੱਥੇ ਪਤਾ ਨਹੀਂ ਕਿੰਨੇ ਲੋਕਾਂ ਨੇ ਆਪਣੇ ਅੰਤਮ ਸਾਹ ਲਏ ਸਨ, ਜਿੱਥੇ ਪਤਾ ਨਹੀਂ ਕਿੰਨੇ ਲੋਕਾਂ ਨੇ ਆਪਣੇ ਅੰਤਮ ਪਲਾਂ ਵੇਲੇ ਸੁਲਤਾਨ ਨੂੰ ਬਦਦੁਆਵਾਂ ਦਿੱਤੀਆਂ ਸਨ। ਸ਼ਾਇਦ ਅੱਜ ਉਸੇ ਦਾ ਅੰਜਾਮ ਹੈ, ਉਸ ਦਾ ਅੰਤ ਨੇੜੇ ਹੈ। ਸ਼ਾਇਦ ਇਹਨਾਂ ਸਭ ਹੋਣ ਤੋਂ ਬਾਅਦ ਫਾਂਸੀ ਤੋਂ ਇਲਾਵਾ ਉਸ ਵਾਸਤੇ ਕੋਈ ਹੋਰ ਚਾਰਾ ਬਚਦਾ ਨਹੀਂ ਹੈ। ਸਭ ਬਰਾਮਦ ਕੀਤੇ ਜਾਂਦੇ ਹਨ। ਉੱਥੇ ਹੱਥੋਂ ਹੱਥ ਉਸ ਨੂੰ ਅਰੈਸਟ ਕੀਤਾ ਜਾਂਦਾ ਹੈ। ਇੰਨੇ ਵੱਡੇ ਸਬੂਤ ਉਸ ਦੇ ਖਿਲਾਫ ਹਨ। ਸ਼ਾਇਦ ਸੁਲਤਾਨ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ ਮੇਰੇ ਨਾਲ ਆਹ ਕੁਝ ਹੋ ਜਾਵੇਗਾ। ਸ਼ਾਇਦ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਮੇਰੇ ਘਰ ਤੇ ਵੀ ਕਦੇ ਰੇਡ ਪਵੇਗੀ, ਮੇਰੇ ਕਾਲੇ ਗੁਨਾਹ ਸਭ ਦੇ ਸਾਹਮਣੇ ਆ ਜਾਣਗੇ। ਇੰਨਾ ਬੇਖੌਫ ਹੋ ਕੇ ਘੁੰਮਣ ਵਾਲਾ ਆਦਮੀ, ਜਿਸ ਨੇ ਕਦੇ ਪਰਵਾਹ ਨਹੀਂ ਕੀਤੀ ਮੇਰੇ ਖਿਲਾਫ ਕੋਈ ਸਬੂਤ ਵੀ ਹੈ, ਜਿਸ ਨੂੰ ਪਤਾ ਸੀ ਸਾਰਾ ਸਿਸਟਮ ਮੇਰੇ ਥੱਲੇ ਸੀ, ਇੱਕ ਹਿੰਮਤਦਾਰ ਕੁੜੀ ਨੇ, ਇੱਕ ਹਿੰਮਤਦਾਰ ਇੰਸਪੈਕਟਰ ਨੇ ਉਸ ਦੇ ਸਾਰੇ ਜਨੂੰਨ ਨੂੰ ਢਹਿ ਢੇਰੀ ਕਰਕੇ ਰੱਖ ਦਿੱਤਾ ਹੈ। ਅੱਜ ਇੱਕ ਗੁਰੂ ਦੀ ਸਿੰਘਣੀ ਦੀ ਸ਼ਕਤੀ ਇੱਕ ਪੁਲਿਸ ਇੰਸਪੈਕਟਰ ਦੀ ਸ਼ਕਤੀ ਸਾਹਮਣੇ ਬੋਲ ਰਹੀ ਹੈ। ਅੱਜ ਵਰਦੀ ਬੋਲ ਰਹੀ ਹੈ। ਅੱਜ ਅੰਦਰ ਦਾ ਭਾਂਬੜ ਬਲ ਕੇ ਅੱਗੇ ਸੁਲਤਾਨ ਨੂੰ ਸੁਆਹ ਕਰਨ ਦੇ ਲਈ ਤਿਆਰ ਹੈ। ਉੱਥੇ ਅਰੈਸਟ ਕਰਕੇ ਉਸ ਨੂੰ ਅਗਲੇ ਹੀ ਦਿਨ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੋਰਟ ਦੇਖ ਰਹੀ ਹੈ, ਸਾਰੇ ਸਬੂਤ ਉਸ ਦੇ ਖਿਲਾਫ ਹਨ। ਇੰਨੀਆਂ ਹੱਡੀਆਂ, ਇੰਨੇ ਕੰਕਾਲ ਉਸ ਦੇ ਘਰ ਦੇ ਵਿੱਚੋਂ ਮਿਲੇ ਹਨ, ਇੰਨਾ ਕਾਲਾ ਧਨ ਉਸ ਦੇ ਕੋਲੋਂ ਬਰਾਮਦ ਹੋਇਆ ਹੈ। ਹੁਣ ਇਸ ਇਨਸਾਨ ਨੂੰ ਇੱਥੇ ਜਿਉਣ ਦਾ ਕੋਈ ਹੱਕ ਨਹੀਂ ਹੈ। ਅੱਗੋਂ ਜੋ ਵੀ ਉਸਦੇ ਦੋਸਤ ਸਨ, ਜੋ ਐਮਐਲਏ ਸਨ, ਜੋ ਮੰਤਰੀ ਉਸਦੇ ਯਾਰ ਸਨ, ਸਭ ਪੱਲਾ ਝਾੜ ਚੁੱਕੇ ਹਨ। ਸਭ ਉਸਦੇ ਖਿਲਾਫ ਮੀਡੀਆ ਦੇ ਵਿੱਚ ਬੋਲ ਰਹੇ ਹਨ। ਬਿਲਕੁਲ ਜੀ, ਜੇਕਰ ਕਿਸੇ ਨੇ ਗਲਤ ਕੀਤਾ ਹੈ, ਉਸ ਦੇ ਨਾਲ ਗਲਤ ਹੋਣਾ ਚਾਹੀਦਾ ਹੈ। ਸਭ ਲੋਕ ਸੁਲਤਾਨ ਨੂੰ ਅਣਪਛਾਤਾ ਸਮਝ ਰਹੇ ਹਨ, ਜਿਵੇਂ ਕਿ ਕਦੇ ਜਾਣਦੇ ਨਾ ਹੋਣ। ਸਾਰੇ ਲੋਕਾਂ ਨੂੰ ਡਰ ਹੈ, ਜੇਕਰ ਹੁਣ ਸਪੋਰਟ ਦੇ ਵਿੱਚ ਆਏ ਤਾਂ ਮੀਡੀਆ ਸਾਰਾ ਉਸ ਦੇ ਖਿਲਾਫ ਹੈ। ਮੀਡੀਆ ਉਹਨਾਂ ਨੂੰ ਵੀ ਜਕੜ ਲਵੇਗਾ, ਉਹਨਾਂ ਨੂੰ ਬਖਸ਼ਣਾ ਨਹੀਂ। ਲੋਕਾਂ ਨੂੰ ਸਭ ਪਤਾ ਹੈ, ਲੋਕਾਂ ਨੇ ਉਹਨਾਂ ਨੂੰ ਢਹਿ ਢੇਰੀ ਕਰ ਦੇਣਾ ਹੈ। ਉਹਨਾਂ ਦੇ ਵੀ ਸੱਤਾ ਸੁਲਤਾਨ ਦੀ ਤਰ੍ਹਾਂ ਇੱਥੋਂ ਡਿੱਗ ਪਵੇਗੀ, ਉਹਨਾਂ ਦੇ ਵੀ ਕਾਲੇ ਗੁਨਾਹ ਸਭ ਦੇ ਸਾਹਮਣੇ ਆ ਜਾਣਗੇ। ਅੱਜ ਸਾਰਾ ਮਾਹੌਲ ਸੁਲਤਾਨ ਦੇ ਖਿਲਾਫ ਹੈ। ਉਸ ਦੀ ਕੋਠੀ ਅਤੇ ਕਿੰਨੇ ਕਿੱਲੇ ਜ਼ਬਤ ਕੀਤੇ ਜਾਂਦੇ ਹਨ। ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਉਸਨੇ ਕਬਜ਼ਾ ਲਿਆ ਹੈ, ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਨੱਪਿਆ ਹੈ, ਸਭ ਨੂੰ ਉਹਨਾਂ ਦੀ ਜ਼ਮੀਨ ਵਾਪਸ ਕੀਤੀ ਜਾਂਦੀ ਹੈ। ਕੋਈ 25 ਸਾਲ ਪੁਰਾਣੇ ਕਾਗਜ਼ ਲੈ ਕੇ ਆਂਦਾ ਹੈ, ਕੋਈ 30 ਸਾਲ ਪੁਰਾਣੇ, ਕੋਈ 10 ਸਾਲ ਪੁਰਾਣੇ। ਸਭ ਨੂੰ ਆਪਣੀ ਆਪਣੀ ਜ਼ਮੀਨ ਵਾਪਸ ਮਿਲ ਚੁੱਕੀ ਹੈ। ਸਭ ਲੋਕ ਖੁਸ਼ ਹਨ। ਉੱਥੇ ਉਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ ਜਿਨ੍ਹਾਂ ਨੇ ਆਪਣੇ ਘਰਦਿਆਂ ਨੂੰ ਖੋਇਆ, ਜਿਨ੍ਹਾਂ ਦੇ ਆਪਣੇ ਚਹੇਤੇ ਲੋਕ ਚਲੇ ਗਏ, ਲੇਕਿਨ ਡਰਦੇ ਮਾਰੇ ਸੁਲਤਾਨ ਦੇ ਖਿਲਾਫ ਆਵਾਜ਼ ਕਿਸੇ ਨੇ ਨਹੀਂ ਉਠਾਈ। ਅੱਜ ਇਸ ਤਰ੍ਹਾਂ ਇੱਕ ਗੁਰੂ ਦੀ ਸਿੰਘਣੀ ਨੂੰ ਸੁਲਤਾਨ ਨੂੰ ਢਹਿ ਢੇਰੀ ਕਰਦਿਆਂ ਦੇਖ ਸਭ ਲੋਕ ਖੁਸ਼ ਹਨ। ਸਾਰੇ ਦੁਆ ਦੇ ਰਹੇ ਹਨ ਵੀ ਇਸ ਕੁੜੀ ਦੀ ਲੰਬੀ ਉਮਰ ਹੋ ਜਾਵੇ, ਸਾਡੀ ਉਮਰ ਵੀ ਇਸ ਨੂੰ ਲੱਗ ਜਾਵੇ। ਲੇਕਿਨ ਆਪਣੇ ਪਿਓ ਦਾ, ਆਪਣੇ ਆਪ ਦਾ ਬਦਲਾ ਲੈ ਕੇ ਅੱਜ ਸਭ ਤੋਂ ਜ਼ਿਆਦਾ ਖੁਸ਼ੀ ਸ਼ਾਇਦ ਜਸਮੀਤ ਕੌਰ ਨੂੰ ਹੈ, ਕਿਉਂਕਿ ਉਸਨੇ ਆਪਣੇ ਹੁਨਰ ਨਾਲ, ਉਸਨੇ ਆਪਣੇ ਹੌਸਲੇ ਨਾਲ ਵੱਡਾ ਬੋਹੜ ਦਾ ਦਰਖਤ ਪੱਟ ਕੇ ਪਰਾਂ ਸੁੱਟ ਦਿੱਤਾ ਹੈ, ਪੱਟ ਕੇ ਉਸ ਦਾ ਚੀਤੜਾ ਚੀਤੜਾ ਕਰ ਦਿੱਤਾ ਹੈ। ਅੱਜ ਜਿਸ ਨੂੰ ਕੋਈ ਕਹਿੰਦਾ ਸੀ ਵੀ ਇਸ ਨੂੰ ਪੱਟਣਾ, ਇਸ ਦੀਆਂ ਜੜ੍ਹਾਂ ਹਿਲਾਉਣੀਆਂ ਬੜੀਆਂ ਔਖੀਆਂ ਹਨ, ਜੜ੍ਹ ਸਮੇਤ ਢਹਿ ਢੇਰੀ ਕਰ ਦਿੱਤਾ ਹੈ। ਸੁਲਤਾਨ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ। ਅਗਲੇ 1 ਮਹੀਨੇ ਬਾਅਦ ਉਸ ਨੂੰ ਪਟਿਆਲਾ ਦੇ ਵਿੱਚ ਹੀ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ। ਦੋਸਤੋ, ਇਸ ਤਰ੍ਹਾਂ ਜਸਮੀਤ ਕੌਰ ਦੇ ਹੌਸਲੇ ਨਾਲ ਉਸਨੇ ਇੰਨੇ ਵੱਡੇ ਮਾਮਲੇ ਨੂੰ ਸੁਲਝਾ ਦਿੱਤਾ, ਆਪਣੇ ਆਪ ਨੂੰ ਨਿਆਂ ਦਿੱਤਾ, ਆਪਣੇ ਪਿਓ ਨੂੰ, ਉਹਨਾਂ ਕਈ ਕੁੜੀਆਂ ਨੂੰ, ਉਹਨਾਂ ਦੇ ਘਰ ਵਾਲਿਆਂ ਨੂੰ ਨਿਆਂ ਦਿੱਤਾ, ਇਨਸਾਫ ਦਿੱਤਾ, ਜੋ ਕਿ ਸ਼ਾਇਦ ਹਮੇਸ਼ਾ ਰੋਂਦੀਆਂ ਕੁਰਲਾਉਂਦੀਆਂ ਇੱਥੋਂ ਦੁਨੀਆ ਤੋਂ ਚਲੀ ਗਈਆਂ, ਜਿਨ੍ਹਾਂ ਦੇ ਪਰਿਵਾਰ ਵਾਲੇ ਸਿਵਾਏ ਰੋਣ ਤੋਂ ਕੁਝ ਵੀ ਨਹੀਂ ਕਰ ਸਕਦੇ ਸੀ। ਗਰੀਬ ਲੋਕਾਂ ਨੂੰ ਉਹਨਾਂ ਦੀ ਜ਼ਮੀਨ ਮਿਲੀਆਂ। ਅਤੇ ਇਸ ਤਰ੍ਹਾਂ ਦੋਸਤੋ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਤੁਹਾਨੂੰ ਕਿਵੇਂ ਲੱਗਾ ਜਸਮੀਤ ਕੌਰ ਦਾ ਕਰੈਕਟਰ? ਕੀ ਜਸਮੀਤ ਕੌਰ ਨੇ ਜੋ ਕੀਤਾ ਸਹੀ ਕੀਤਾ? ਜੇਕਰ ਇਹੋ ਜਿਹੇ ਪੁਲਿਸ ਵਾਲੇ ਸ਼ਾਇਦ ਪੂਰੇ ਪੰਜਾਬ ਦੇ ਵਿੱਚ ਹੋਣ, ਸ਼ਾਇਦ ਲੋਕਾਂ ਦਾ ਭਲਾ ਜ਼ਿਆਦਾ ਵਧੀਆ ਹੋ ਸਕਦਾ ਹੈ। ਤੁਹਾਨੂੰ ਕਿਵੇਂ ਲੱਗਦਾ ਹੈ ਦੋਸਤੋ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਵੀਡੀਓ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।